ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦੇ ਭਾਣੇ ਦੇ ਵਿੱਚ। ਭਾਣੇ ਪਿੰਡ ਤੋਂ ਜਿਹੜਾ ਚਮੇਲੀ ਨੂੰ ਰਾਹ ਜਾਂਦਾ, ਉਹ ਰਾਹ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਮੀਤ ਵੀਰੇ ਕੇ ਘਰੇ ਆਪਾਂ ਮੌਜੂਦ ਆ। ਦੋ ਕੋਠੀਆਂ ਬਾਈ ਉਹਨਾਂ ਦੀਆਂ ਸੜਕ ਦੇ ਉੱਤੇ ਇੱਕੋ ਜਿਹੀਆਂ। ਭਾਣੇ ਵਾਲੇ ਪਾਸੇ ਤੋਂ ਕਿਲੋ ਕੁ ਮੀਟਰ ਦੀ ਦੂਰੀ ਤੈਅ ਕਰ ਲੈਣੀ ਆ ਤੁਸੀਂ ਚੁੱਪ ਕਰਕੇ ਵੀਰੇ। ਤੇ ਕਿਹੜੇ ਘਰੇ ਮੌਜੂਦ ਆ, ਕੀ ਬਾਈ ਉਹਨਾਂ ਦਾ ਨਾਮ ਆ, ਕਿਹੜਾ ਸੂਆ ਗਾਂ ਆ, ਭਾ ਲੋਟ ਦੀ ਚੰਗੇ ਦੁੱਧ ਵਾਲੀ ਗਾਂ ਵਿਖਾਉਣੀ ਆ ਤੁਹਾਨੂੰ ਅੱਜ। ਕਰਦੇ ਗੱਲਬਾਤ ਵੀਰੇ। ਸਤਿ ਸ਼੍ਰੀ ਅਕਾਲ ਮੀਤ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵੀਰੇ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ 'ਚ ਸਾਰੇ?
ਹਾਂ ਵੀਰੇ।
ਨਾਮ ਮੀਤ ਬਾਈ ਆਪਣਾ ਮੀਤ ਹੀ ਹੈ ਕਿ ਬਾਪੂ ਦਾ ਨਾਮ ਕੀ?
ਨਹੀਂ, ਮੇਜਰ ਸਿੰਘ ਨਾ, ਬਾਪੂ ਦਾ ਨਾਂ ਕਰਮ ਸਿੰਘ ਹੈ ਜੀ।
ਕਰਮ ਸਿੰਘ। ਘਰ ਆਪਣਾ ਸੜਕ ਦੇ ਉੱਤੇ ਆ ਗਿਆ ਹਨਾ?
ਹਾਂ, ਸਿੱਖਾਂ ਦੀ ਸੜਕ ਤੇ ਹੈ ਜੀ।
ਸਿੱਖਾਂ ਵਾਲੀ ਸੜਕ ਹੈ, ਸੌਰੀ। ਅੱਛਾ, ਸਿੱਖਾਂ ਵਾਲੀ ਸੜਕ ਦੇ ਉੱਤੇ ਜੇ ਕੋਈ ਪੁੱਛੇ, ਫੋਨ ਨਹੀਂ ਲੱਗਦਾ ਹੁੰਦਾ ਕਈ ਵਾਰੀ, ਕੀ ਪੁੱਛ ਕੇ ਆ ਜਾਵੇ?
ਬਸ ਕਾਲੀਆਂ ਦੇ ਘਰੇ ਆਣਾ ਕਦੇ।
ਕਾਲੀਆਂ ਦੇ ਘਰੇ, ਠੀਕ ਹੈ ਬਾਈ। ਅੱਛਾ ਮੀਤ ਵੀਰੇ, ਜਿਹੜੀ ਆਪਾਂ ਗਾਂ ਵੇਚਣੀ ਹੈ, ਕਿੰਨਵਾਂ ਸੂਆ ਵਾ ਐਤਕੀ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂ ਵੀਰੇ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਵੀਰੇ ਕੱਚੀ ਹਫ਼ਤੇ ਦੀ ਅਜੇ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਮੀਤ ਬਾਈ?
ਪਹਿਲੇ ਸੂਏ 18-19 ਲੀਟਰ ਚੋਇਆ ਆਪਾਂ ਇਹ ਚਲੋ।
ਠੀਕ ਹੈ ਵੀਰੇ, ਤੇ ਦੂਜੇ ਸੂਏ ਦੀ 18 17 ਦੀ ਰਹੀ ਕਿ ਘਟ ਗਈ ਸੀ?
ਨਹੀਂ, ਰਹੀ ਵਧੀਆ ਵੀਰੇ।
ਠੀਕ ਹੈ ਵੱਡੇ ਬਾਈ, ਤੇ ਚੋਣ ਚਾਣ ਨੂੰ ਠੰਡੀ ਸੀਲ ਵੱਡੇ ਬਾਈ?
ਪੂਰੀ ਵੀਰੇ, ਬਿਨਾਂ ਨਿਆਣੇ ਤੋਂ ਮਿਲਦੀ ਆ ਵਧੀਆ।
ਠੀਕ ਹੈ ਵੱਡੇ ਬਾਈ, ਠੀਕ ਹੈ। ਅੱਛਾ, ਟੀਕਾ ਐਤਕੀ ਚੰਗਾ ਹੀ ਭਰਾਇਆ ਹੋਇਆ?
ਠੀਕ ਹੈ ਵੀਰੇ, 40 4 32 ਭਰਾਇਆ ਆਪਾਂ।
40 4 32 ਦਾ ਭਰਾਇਆ ਹੋਇਆ।
ਹਾਂ ਵੀਰੇ।
ਠੀਕ ਹੈ ਵੱਡੇ ਵੀਰੇ। ਅੱਛਾ, ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਰੇਟ ਵੀਰੇ 58,000 ਰੁਪਈਆ ਕਰਦੇ ਮੁੱਲ ਆਪਾਂ।
58,000 ਰੁਪਏ ਮੁੱਲ, ਮਾਨਤਨ ਕਰਦੇ ਕਿ ਖੁੱਲਾ ਡੁੱਲਾ?
ਮਾਨਦਾਨ ਕਰ ਦਾਂਗੇ ਵੀਰੇ।
ਦੇਣੀ ਕਿੰਨੇ ਦੀ ਲਾਸਟ ਜਵਾ ਹਾਂ ਨਾ?
ਲਾਸਟ 55 ਹੀ ਦੇ ਦਾਂਗੇ ਵੀਰੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ। ਲੈ ਮਿੱਤਰੋ, 58,000 ਰੁਪਿਆ ਡਿਮਾਂਡ ਆ, 3000 ਰੁਪਿਆ ਬਾਈ ਛੱਡ ਕੇ 55,000 ਦੀ ਬਾਈਆਂ ਦਾ ਲਾਸਟ ਦੇਣੀ ਆ, ਦੇਖ ਸਕਦੇ ਹੋ ਤੁਸੀਂ। ਹਾਂ ਲਿਆ ਬਾਈ। ਮਾੜਾ ਜਿਹਾ ਪੱਕਾ ਬਣਦੀ ਆ, ਹੋਰ ਕੋਈ ਗੱਲ ਨਹੀਂ ਵੀਰੇ, ਕੱਚੇ ਤੇ ਘੋੜੀ ਵਾਂਗੂ ਜਾਂਦੀ। ਆਹ ਵੇਖ ਲਓ ਬਾਈ, ਹੁਣ ਕੱਚੇ ਥਾਂ ਤੇ ਤੁਰਦੀ ਘੋੜੀ ਵਾਂਗੂ ਕੰਮ। ਨਹੀਂ ਠੀਕ ਆ ਵੀਰੇ। ਇਹ ਥੱਲੋਂ ਤਾਂ ਫਿਰ ਮੀਤ ਬਾਈ ਚੰਗੀ ਬਣ ਜਾਂਦੀ ਹੋਣੀ ਹੈ ਯਾਰ।
ਪੂਰੀ ਵਧੀਆ ਵੀਰੇ, ਲਾਉਣੀ ਹੋਣ ਲੱਗੀ ਇਹ।
ਹਾਂ, ਚੰਗੀ ਦਿਨਾਂ ਤੇ ਨਿਖਰ ਜਾਣਾ ਇਹਨੇ ਹਨਾ।
ਹਾਂ ਬਈ।
ਲੈ ਵੀ ਥਣ ਤੁਹਾਨੂੰ ਨੇੜੇ ਕਰਕੇ ਵਿਖਾ ਦੇ, ਬਹੁਤ ਸੋਹਣੀ ਤਿਆਰ ਹੋ ਜਾਣਾ ਇਹਨੇ ਕਰਮ ਵਾਲੀ ਨੇ ਬਾਈ। ਚੜਾ ਜਵਾਨੀ ਵਾਲਾ ਥਣ ਕਰਮ ਵਾਲੀ ਨੂੰ ਲੱਗਾ ਹੋਇਆ। ਬਾਕੀ ਬਾਈ ਬਾਹਲੀ ਪੱਕੀ ਨਹੀਂ, ਦੁੱਧ ਚੰਗੀ ਸੇਵਾ ਤੇ 20 ਕਿਲੋ ਦਈ ਜਾਊਗੀ ਗਾਂ, ਮਾੜੀ ਨਹੀਂ ਗੀ। ਜੇ ਕਿਸੇ ਭਰਾ ਨੇ ਲੈਣੀ, ਚੰਗੇ ਕੱਦ ਕਾਠ ਵਾਲੀ ਗੋਬ ਵਾਲੀ ਗਾਂ। ਬਸ ਇੰਨਾ ਹੈਗਾ ਸੂਆ ਜ਼ਰੂਰ ਤੀਜਾ ਵਾ, ਬਾਕੀ ਚਮਕ ਦਮਕ ਚੰਗੀ ਆ ਬਈ, ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਹੈ ਜਿੰਨੀ ਹੈਗੀ ਆ। ਭਾਅ ਦੇ ਮੁਤਾਬਕ ਗਾਂ ਚੰਗੀ ਆ ਬਈ। ਅੱਜ ਜੇ ਮਾਰਕੀਟ ਦੇ ਵਿੱਚ ਤੁਸੀਂ ਵੈਸੇ 20 ਕਿਲੋ ਵਾਲੀ ਗਾਂ ਲੈਣੀ, 25 ਵਾਲੀ, ਤਾਂ 75 70 75 ਨੂੰ ਮਿਲਦੀ ਆ। ਇਹਦਾ ਰੇਟ ਦੇ ਵਿੱਚ ਵੀ ਫਰਕ ਆ ਤੇ ਗਾਂ ਵੀ ਚੰਗੀ ਆ। ਅੱਛਾ ਮੀਤ ਬਾਈ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਵੀਰੇ 95920 01087।
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ।
95920 01087।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਰਾਬਤਾ ਕਾਇਮ। ਮਿੱਤਰੋ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਣੇ ਦੇ ਵਿੱਚੋਂ ਮੀਤ ਬਾਈ ਕੇ ਘਰੋਂ ਗਾਂ ਦੀ ਵੀਡੀਓ ਕਵਰ ਕੀਤੀ ਹੈ। ਤੀਜਾ ਸੂਆ ਸੂਣਾ ਵਾ, 18-19 ਕਿਲੋ ਦੁੱਧ ਮਾਲਕਾਂ ਨੇ ਚੋਇਆ ਹੋਇਆ ਵਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਆ ਹਰ ਇੱਕ ਪੱਖ ਤੋਂ। ਧੰਨਵਾਦ।